ਹਾਂਜੀ ਦੋਸਤੋ, Punjab Hub ਦੇਖ ਰਹੇ ਹੋ। ਇੱਕ ਨਵੀਂ ਵੀਡੀਓ, ਇੱਕ ਨਵੀਂ ਅਪਡੇਟ ਦੇ ਨਾਲ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਆ। ਅੱਜ ਦੋਸਤੋ ਬਾਈ ਸਿੱਧੂ ਮੂਸੇਵਾਲਾ ਦਾ ਮੋਸਟ ਅਵੇਟਡ ਟਰੈਕ attach ਜਿਹੜਾ ਉਹ ਰਿਲੀਜ਼ ਹੋ ਚੁੱਕਿਆ ਹੈ ਤੇ ਖਾਸ ਗੱਲ ਇਹ ਗਾਣਾ ਵਿਦ ਵੀਡੀਓ ਰਿਲੀਜ਼ ਕੀਤਾ ਗਿਆ ਹੈ। ਲੰਬੇ ਟਾਈਮ ਦੇ ਪਿੱਛੋਂ ਸਿੱਧੂ ਦੇ ਜਾਣ ਦੇ ਪਿੱਛੋਂ ਬਿਨਾਂ ਕਿਸੇ ਸੀ ਜੀ ਆਈ, ਬਿਨਾਂ ਕਿਸੇ ਵੀ ਐਫ ਐਕਸ, ਬਿਨਾਂ ਕਿਸੇ ਡੁਪਲੀਕੇਟ ਦੇ ਕੋਈ ਨਾ ਕੋਈ ਵੀਡੀਓ ਰਿਲੀਜ਼ ਕੀਤੀ ਗਈ ਹੈ ਤੇ ਜਿਸ ਵੀਡੀਓ ਦੇ ਵਿੱਚ ਬਾਈ ਸਿੱਧੂ ਮੂਸੇਵਾਲਾ ਦੀ ਆਪ ਅਪੀਅਰੈਂਸ ਹੋਈ ਹੈ। ਸਿੱਧੂ ਦੇ ਜਿਉਂਦਿਆਂ ਜੀ ਇਸ ਗਾਣੇ ਦਾ ਸ਼ੂਟ ਕੀਤਾ ਗਿਆ ਸੀ। ਗਾਣੇ ਦੀ ਆਡੀਓ ਆਲਰੇਡੀ ਰਾਤ ਨੂੰ ਬਾਰਾਂ ਵਜੇ Spotify ਦੇ ਉੱਤੇ ਰਿਲੀਜ਼ ਹੋ ਚੁੱਕੀ ਸੀ। ਗਾਣੇ ਦੀ ਵੀਡੀਓ ਹੁਣੀ ਹੁਣੀ ਯਾਨੀ ਕਿ ਸਵੇਰੇ ਦਸ ਵਜੇ ਰਿਲੀਜ਼ ਕੀਤੀ ਗਈ ਹੈ। ਗਾਣਾ ਇੱਕ ਰੋਮਾਂਟਿਕ ਟਰੈਕ ਹੈ ਤੇ ਗਾਣੇ ਦੀ ਵੀਡੀਓ ਯੂਕੇ ਮਿਊਜ਼ਿਕ ਸੀਨ ਵਾਲੀ ਬਣਾਈ ਗਈ ਹੈ, ਯਾਨੀ ਕਿ ਯੂਕੇ ਦੀਆਂ ਮਿਊਜ਼ਿਕ ਵੀਡੀਓ ਜਿਹੋ ਜਿਹੀਆਂ ਹੁੰਦੀਆਂ ਨੇ ਉਹੋ ਜਿਹੀ ਇਸ ਗਾਣੇ ਦੀ ਮਿਊਜ਼ਿਕ ਵੀਡੀਓ ਬਣਾਈ ਗਈ ਹੈ। ਗਾਣੇ ਦੇ ਵਿੱਚ ਖਾਸ ਫੀਚਰਿੰਗ ਕੀਤੀ ਗਈ ਹੈ। ਗਾਣੇ ਦੇ ਵਿੱਚ ਫੀਚਰ ਹੋਏ ਨੇ ਫਰੈਡੋ। ਸਿੱਧੂ ਜਦੋਂ ਵਾਇਰਲੈਸ ਫੈਸਟੀਵਲ ਯੂਕੇ ਦੇ ਵਿੱਚ ਗਏ ਸੀ ਉਦੋਂ ਫਰੈਡੋ ਨੂੰ ਮਿਲੇ ਸੀਗੇ ਤੇ ਇਸ ਗਾਣੇ ਦੇ ਵਿੱਚ ਫਰੈਡੋ ਦੀ ਫੀਚਰਿੰਗ ਵੀ ਦੇਖਣ ਨੂੰ ਮਿਲਦੀ ਹੈ। ਗਾਣੇ ਦੀ ਆਡੀਓ ਦਾ ਰਨਿੰਗ ਟਾਈਮ ਤਿੰਨ ਮਿੰਟ ਬੱਤੀ ਸਕਿੰਟ ਹੈ, ਪਰ ਗਾਣੇ ਦੀ ਮਿਊਜ਼ਿਕ ਵੀਡੀਓ ਦਾ ਰਨਿੰਗ ਟਾਈਮ ਪੰਜ ਮਿੰਟ ਤੇ ਪੰਜ ਸਕਿੰਟ ਹੈ। ਕਾਫੀ ਕੁਝ ਅੱਡ ਗਾਣੇ ਦੀ ਮਿਊਜ਼ਿਕ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਹੈ, ਜਿੱਥੇ ਦੋਸਤੋ ਲੰਬੇ ਟਾਈਮ ਦੇ ਪਿੱਛੋਂ ਸਿੱਧੂ ਦੀ ਪ੍ਰੋਪਰ ਕੋਈ ਨਾ ਕੋਈ ਗਾਣੇ ਦੀ ਵੀਡੀਓ ਰਿਲੀਜ਼ ਕੀਤੀ ਗਈ ਹੈ। ਪਹਿਲਾਂ ਤਾਂ ਪ੍ਰੋਪਰਲੀ ਗਾਣੇ ਦੀ ਮਿਊਜ਼ਿਕ ਵੀਡੀਓ ਚੱਲਦੀ ਹੈ, ਬਾਅਦ ਦੇ ਵਿੱਚ ਸਟੀਲ ਬੈਂਗਲਰਸ ਦੇ ਨਾਲ ਜੋ ਸਿੱਧੂ ਬਾਈ ਦੀਆਂ ਯਾਦਾਂ ਨੇ ਉਹਦੇ ਬਾਰੇ ਗੱਲਬਾਤ ਹੁੰਦੀ ਹੈ। ਸਿੱਧੂ ਬਾਈ ਦਾ ਵਾਇਸ ਨੋਟ ਸੁਣਨ ਨੂੰ ਮਿਲ ਜਾਂਦਾ ਹੈ। ਨਾਲ ਹੀ ਜਿਹੜੀਆਂ ਵੀਡੀਓ ਦੇਖਣ ਨੂੰ ਮਿਲਦੀ ਹੈ ਉਸ ਦੇ ਵਿੱਚ ਵਾਇਰਲੈਸ ਫੈਸਟੀਵਲ ਦਾ ਸੀਨ ਹੁੰਦਾ ਹੈ, ਸਿੱਧੂ ਦੇ ਗਾਣੇ ਦੀਆਂ ਡਬਿੰਗਸ ਹੁੰਦੀਆਂ ਨੇ, ਮੂਸ ਟੇਪ ਟਾਈਮ ਦੇ ਮੈਮਰੀਜ਼ ਹੁੰਦੇ ਨੇ, ਸੰਤਾਲੀ ਗਾਣੇ ਦਾ ਸ਼ੂਟ ਹੁੰਦਾ ਹੈ, ਸ਼ੋਜ਼ ਦੀਆਂ ਵੀਡੀਓਜ਼ ਹੁੰਦੀਆਂ ਨੇ ਜੋ ਕਿ ਸਟੀਲ ਬੈਂਗਲਰਸ ਦੇ ਨਾਲ ਸਿੱਧੂ ਨੇ ਲਗਾਏ ਸੀ। ਬਾਕੀ ਇਹਦਾ ਦੋਸਤੋ ਆਪਾਂ ਨੂੰ ਪਤਾ ਹੀ ਹੈ ਕਿ ਸਿੱਧੂ ਦਾ ਬੇਸ਼ੱਕ ਆਡੀਓ ਟਰੈਕ ਹੀ ਰਿਲੀਜ਼ ਕੀਤਾ ਜਾਵੇ ਉਦੋਂ ਵੀ YouTube hang ਹੁੰਦੀ ਹੈ। ਉਵੇਂ ਹੀ ਅੱਜ YouTube hang ਹੁੰਦੀ ਹੋਈ ਦਿਖਾਈ ਦਿੱਤੀ। ਗਾਣੇ ਦੇ ਵਿਊਜ਼ ਜਿਹੜੇ ਉਹ YouTube ਦੇ ਉੱਤੇ ਸਟਕ ਹੋ ਚੁੱਕੇ ਸੀਗੇ। ਬਾਕੀ ਵੱਧ ਤੋਂ ਵੱਧ ਗਾਣੇ ਨੂੰ ਸਟ੍ਰੀਮ ਕਰੋ। ਪਹਿਲੇ ਚੌਵੀ ਘੰਟਿਆਂ ਦੇ ਵਿੱਚ ਤਿੰਨ ਮਿਲੀਅਨ ਸਟ੍ਰੀਮਸ ਦਾ ਟਾਰਗੇਟ ਰੱਖਿਆ ਗਿਆ ਹੈ Spotify ਦੇ ਉੱਤੇ। ਬਾਕੀ ਦੋਸਤੋ ਤੁਹਾਨੂੰ ਗਾਣਾ ਕਿਹੋ ਜਿਹਾ ਲੱਗਿਆ, ਗਾਣੇ ਦੀ ਮਿਊਜ਼ਿਕ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਮਿਊਜ਼ਿਕ ਇੰਡਸਟਰੀ ਦੀਆਂ ਰੈਗੂਲਰ ਅਪਡੇਟਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।